ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਰੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਦਰ ਕਮੇਟੀ ਵੱਲੋਂ ਗਿਆਨੀ ਕੁਲਦੀਪ ਸਿੰਘ ਜੀ ਨੂੰ ਤਕਸ਼ਰੀ ਕੇਸਗੜ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਸੀ ਜਿਨ੍ਹਾਂ ਦੀ ਤਾਜਪੋਸ਼ੀ ਮਿਤੀ 10 ਤਰੀਕ ਨੂੰ ਤਕਸ਼ਰੀ ਕੇਸਗੜ ਸਾਹਿਬ ਵਿਖੇ ਰੱਖੀ ਗਈ ਸੀ ਕੁਝ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵਿਰੋਧ ਕਰੰਤੇ ਤੇ ਪ੍ਰਸ਼ਾਸਨ ਪ੍ਰਸ਼ਾਸਨ ਵੱਲੋਂ ਲਗਾਤਾਰ ਟੈਲੀਫੋਨ ਤੇ ਇਤਲਾਹ ਦੇਣ ਤੇ ਕਿ ਉਹ ਉੱਥੇ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਮਾਹੌਲ ਖਰਾਬ ਹੋ ਸਕਦਾ ਆ ਇਹਨਾਂ ਹਾਲਾਤਾਂ ਨੂੰ ਮੁੱਖ ਰੱਖਦੇ ਹੋਇਆ ਸਿੰਘ ਸੌਰ ਗਿਆਨੀ ਕੁਲਦੀਪ ਸਿੰਘ ਜੀ ਤਾਜ ਪੁਛੀ ਜਿਹੜੀ ਸੀ ਦਸਤਾਰਬੰਦੀ ਸੀ ਉਹ ਅਮਰਤ ਵੇਲੇ ਪੰਛੀ ਕੇਸਗੜ੍ਹ ਸਾਹਿਬ ਵਿਖੇ ਸਰਬਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਰਦਾਸ ਕਰਕੇ ਤਖਤ shri ਕੇਸਗੜ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਦਸਤਾਰ ਦੇ ਕੇ ਕੀਤੀ ਗਈ ਇਸ ਉਪਰੰਤ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਤਖਤ shri ਕੇਸਗੜ ਸਾਹਿਬ ਵਿਖੇ ਮੱਥਾ ਟੇਕਣ ਗਏ ਉਸ ਸਮੇਂ ਜਿਹੜੀ ਇਸ਼ਨਾਨ ਸੇਵਾ ਮੁਕੰਮਲ ਹੋ ਚੁੱਕੀ ਸੀ ਬਕਾਇਦਾ ਤਕਸਾਬ ਤੇ ਸ਼ਾਸਤਰ ਬਰਾਜਮਾਨ ਕੀਤੇ ਜਾ ਚੁੱਕੇ ਸਨ ਉਸ ਅਰਦਾਸ ਵਿੱਚ ਸਿੰਘ ਸਾਹਿਬ ਜੀ ਆਪ ਵੀ ਸ਼ਾਮਲ ਹੋਏ ਤੇ ਸੰਗਤਾਂ ਵੀ ਉਸ ਸਮੇਂ ਸ਼ਾਮਲ ਹੋਈਆਂ ਜਦੋਂ ਤਕਸਾਬ ਤੇ ਸਿੰਘ ਸਾਹਿਬ ਜੀ ਮਥਾ ਟੇਕਣ ਗਏ ਉਸ ਸਮੇਂ ਅਨੰਦ ਸਾਹਿਬ ਦੀਆਂ ਸ਼ੇਪਾੜੀਆਂ ਦਾ ਪਾਠ ਕੀਤਾ ਜਾ ਰਿਹਾ ਸੀ ਇਸ ਪ੍ਰੰਤ ਸਿੰਘ ਸਾਹਿਬ ਜੀ ਨੂੰ ਤਕ ਸਾਹਿਬ ਦੇ ਜਿਹੜੇ ਪੰਜ ਪਿਆਰੇ ਉਹਨਾਂ ਨੇ ਸਰਪਾਵੀ ਦਿੱਤਾ ਮੈਂ ਸੰਗਤ ਨੂੰ ਇਹ ਵੀ ਜਾਣਕਾਰੀ ਦੇ ਦਿਆਂ ਕਿਉਂਕਿ ਜਦੋਂ ਨਵਾ ਸਿੰਘ ਸਾਹਿਬ ਲਾਇਆ ਜਾਂਦਾ ਤੇ ਪਹਿਲੇ ਸਿੰਘ ਸਾਹਿਬ ਦੀਆਂ ਸਮਾਵਾਂ ਆਟੋਮੈਟਿਕਲੀ ਤੌਰ ਤੇ ਸਮਾਪਤ ਹੋ ਜਾਂਦੀਆਂ ਨੇ ਕਿਉਂਕਿ ਉੱਥੇ ਤਕਸ਼ਿਲ ਕੇਸਗੜ ਸਾਹਿਬ ਵੱਡਾ ਸਮਾਗਮ ਹੋ ਲਾਗਲਾ ਬਣਾਇਆ ਜਾ ਰਿਹਾ ਸੀ ਉਹਨਾਂ ਸਮਾਗਮ ਵਿੱਚ ਸਿੰਘ ਸਾਹਿਬ ਦੀ ਸ਼ਮੂਲੀਅਤ ਬਹੁਤ ਜ਼ਰੂਰੀ ਹੁੰਦੀ ਹੈ ਤੇ ਇਸੇ ਕਰਕੇ ਇਹ ਸਮਾਗਮ ਜਿਹੜਾ ਹੌਲੇ-ਹੌਲੇ ਤੋਂ ਪਹਿਲਾਂ ਕੀਤਾ ਗਿਆ ਸੀ ਜਾਂ ਜੋ ਸਿੰਘ ਸਾਹਿਬ ਦੀ ਗਵਾਈ ਵਿੱਚ ਹੀ ਉਹ ਲਾਮ ਲਾਸਮਾਕ ਜਿਹੜਾ ਉਹ ਸੰਪੂਰਨ ਹੋ ਸਕਣ ਕੁਝ ਵਿਅਕਤੀਆਂ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਤਖਸਾਲ ਵਿਖੇ ਜਦੋਂ ਸਿੰਘ ਸਾਹਿਬ ਜੀ ਤਖਸਾਲ ਤੇ ਗਏ ਤੇ ਉਸ ਸਮੇਂ ਸ਼ਾਸਤਰ ਵੀ ਬਰਾਜਮਾਨ ਨਹੀਂ ਸਨ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਵਫਾਵਲ ਧਿਆਨ ਨਾਲ ਤਾ ਜਾਵੇ ਆਪ ਬਕਾਇਦਾ ਇੱਕ ਅਸੀਂ ਵੀਡੀਓ ਜਾਰੀ ਕਰ ਰਹੇ ਹਾਂ ਜਿਸ ਵਿੱਚ ਸਿੰਘ ਸਾਹਿਬ ਜੀ ਜਦੋਂ ਤਖਤ ਸਾਹਿਬ ਤੇ ਗਏ ਉਸ ਸਮੇਂ ਬਕਾਇਦਾ ਸ਼ਾਹਸਤਰ ਸਜਾਈ ਜਾ ਚੁੱਕੇ ਸਨ ਤੇ ਇਹ ਕਹਿਣਾ ਗਲਤ ਆ ਕਿ ਉਸ ਸਮੇਂ ਸ਼ਾਹਸਤਰ ਨਹੀਂ ਸੀ ਸਜਾਏ ਗਏ ਤੇ ਇਹਨਾਂ ਗੱਲਾਂ ਨਾਲ ਜਿਹੜਾ ਸਿੱਖ ਪੰਥ ਵਿੱਚ ਦਬਦਾ ਪੈਦਾ ਹੁੰਦੀ ਆ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਝੂਠੀਆਂ ਫਵਾਂ ਨਾ ਫਲਾਓ ਕਿਉਂਕਿ ਪੰਥ ਜਦੋਂ ਹਾਲਾਤ ਇਹੋ ਜਿਹੇ ਹੋਣ ਹਰ ਇੱਕ ਹੀ ਇੱਕ ਦੂਜੇ ਵੱਲ ਸ਼ੱਕੀ ਨਜ਼ਰ ਨਾਲ ਵੇਖੇ ਤਾਂ ਮੈਂ ਸਮਝਦਾ ਕਿ ਅਜੇ ਹਾਂ ਫਰਮਾ ਫਰੋਣੀਆਂ ਗਲਤ ਹਨ ਕਿਉਂਕਿ ਸ਼ਰੌਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਆਪਣਾ ਫਰਜ਼ ਹੈ ਕਿ ਹਾਲਾਤ ਨੂੰ ਕੰਟਰੋਲ ਕਰਨਾ ਇਹਨਾਂ ਹਾਲਾਤਾਂ ਨੂੰ ਕੰਟਰੋਲ ਕਰ ਲਈ ਪ੍ਰਸ਼ਾਸਨ ਵੱਲੋਂ ਦਿੱਤੀ ਜਏ ਸੁਝਾਵਾਂ ਅਨੁਸਾਰ ਕੀ ਮਾਹੌਲ ਖਰਾਬ ਹੋ ਸਕਦਾ ਹੈ ਉਹਨਾਂ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਇਹ ਦਸਤਾਰਬੰਦੀ ਸਮਾਗਮ ਸੀ ਸੰਖੇਪ ਵਿੱਚ ਕੀਤਾ ਗਿਆ ਤਾ ਜੋ ਕਿਸੇ ਵੀ ਤਰ੍ਹਾਂ ਦੇ ਹਾਲਾਤ ਖਰਾਬ ਨਾ ਹੋਣ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਸੰਗਤਾਂ ਗੁੰਮਰਾਹ ਨਾ ਹੋਣ ਅਤੇ ਉਹਨਾਂ ਵੀਰਾਂ ਨੂੰ ਮੈਂ ਦੁਆਰਾ ਬੇਨਤੀ ਕਰਦਾ ਕਿ ਅਜਿਹੇ ਹਾਲਾਤ ਪੈਦਾ ਨਾ ਕਰੋ ਜਿਨ੍ਹਾਂ ਨਾਲ ਸਿੱਖ ਕੌਮ ਵਿੱਚ ਦੁਬਿਧਾ ਪੈਦਾ ਹੋਵੇ ਭਰਾ ਮਾਰੂ ਜੰਗ ਪੈਦਾ ਹੋਵੇ ਕਿਉਂਕਿ ਜਦੋਂ ਕੋਈ ਵੀ ਲੜਾਈ ਹੁੰਦੀ ਹੈ ਤਾਂ ਲੋਕਾਂ ਵਿੱਚ ਇਹ ਚਰਚਾ ਜਾਂਦੀ ਹੈ ਕਿ ਸਿੱਖ ਆਪਸ ਵਿੱਚ ਲੜਦੇ ਨੇ ਤੇ ਮੈਂ ਅਸੀਂ ਇਸ ਇਹਨਾਂ ਹਾਲਾਤਾਂ ਨੂੰ ਕੰਟਰੋਲ ਕਰ ਲਈ ਹੀ ਇਹ ਜਿਹੜਾ ਸਮਾਗਮ ਸੀ ਸੰਖੇਪ ਰੂਪ ਵਿੱਚ ਕੀਤਾ ਸੀ ਮੈਂ ਸੰਗਤਾਂ ਨੂੰ ਦੁਬਾਰਾ ਬੇਨਤੀ ਕਰਦਾ ਹਾਂ ਕਿ ਸੰਗਤਾਂ ਸੁਚੇਤ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ